ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ Sukh Maldi। ਆਹ ਨਾ ਆਪਾਂ ਪ੍ਰੋਜੈਕਟ ਲਾਇਆ ਸੀਗਾ ਜੀ ਫੁਹਾਰਿਆਂ ਵਾਲਾ, ਆਪਣੇ ਕੱਚਾ ਥਾਂ ਪਸ਼ੂਆਂ ਥੱਲੇ ਬਿਲਕੁਲ ਵੀ, ਤੇ ਇਹ ਫੁਹਾਰੇ ਆਪਾਂ ਲਿਆ ਕੇ ਲਾਤੇ। ਪਿਛਲੇ 8 ਦਿਨਾਂ ਤੋਂ ਇਹ ਫੁਹਾਰੇ ਚੱਲ ਰਹੇ ਹੈ ਤੇ ਬਹੁਤ ਹੀ ਚੰਗਾ ਸ਼ਾਨਦਾਰ ਰਿਜ਼ਲਟ ਨੋਟ ਕੀਤਾ ਗਿਆ। ਕਿਉਂਕਿ ਜ਼ਿਆਦਾਤਰ ਕੀ ਹੁੰਦਾ ਕਿ ਆਪਣੇ ਕਿਸਾਨ ਭਰਾਵਾਂ ਦੇ ਜ਼ਿਆਦਾਤਰ ਆਹ ਚਾਦਰਾਂ ਹੀ ਚੜ੍ਹੀਆਂ ਹੁੰਦੀਆਂ ਪੱਥਰ ਵਾਲੀਆਂ, ਜੋ ਆਪਣੇ ਸਲੇਟਾਂ ਬੋਲ ਦਿੰਦੇ ਆਪਾਂ, ਤੇ ਇਹ ਜ਼ਿਆਦਾ ਤਪਦੀਆਂ। ਤੇ ਜਦੋਂ ਜ਼ਿਆਦਾ ਤਪਣ ਦੇ ਕਾਰਨ ਪਸ਼ੂ ਹੌਂਕਦੇ ਰਹਿੰਦੇ ਆ ਤੇ ਪਸ਼ੂਆਂ ਨੂੰ ਬੈਠਣ ਵਿੱਚ ਬਹੁਤ ਹੀ ਦਿੱਕਤ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ। ਤੇ ਆਪਣੇ ਇਹ ਗਵਾਂਢੀ ਨੇ ਲਾਏ ਸੀ ਫੁਹਾਰੇ ਤੇ ਉਹਨੂੰ ਦੇਖ ਕੇ ਆਪਾਂ ਵੀ ਇਹ ਲਿਆ ਕੇ ਪ੍ਰੋਜੈਕਟ ਆਪਣੇ ਘਰੇ ਲਾ ਦਿੱਤਾ ਤੇ ਪਿਛਲੇ 7 ਦਿਨਾਂ ਤੋਂ ਬਹੁਤ ਹੀ ਚੰਗਾ ਸ਼ਾਨਦਾਰ ਰਿਜ਼ਲਟ ਨੋਟ ਕੀਤਾ ਤੇ ਪਸ਼ੂ ਆਰਾਮ ਨਾਲ ਬੈਠੇ ਰਹਿੰਦੇ ਆ। ਤੇ ਜਦੋਂ ਆਪ ਵੀ ਆਪਾਂ ਇਹਨਾਂ ਪੱਖਿਆਂ ਥੱਲੇ ਪਸ਼ੂਆਂ ਦੇ ਵਿੱਚ ਆ ਜਾਂਦੇ ਆ ਤਾਂ ਬਹੁਤ ਹੀ ਚੰਗਾ ਮਹਿਸੂਸ ਹੁੰਦਾ, ਜਿੱਦਾਂ ਕਿ ਆਪਾਂ ਏਸੀ ਵਾਲੇ ਕਮਰੇ 'ਚ ਬੈਠੇ ਹੋਈਏ। ਤੇ ਜਿਹੜੇ ਮੇਰੀਆਂ ਗਾਈਆਂ ਪਹਿਲਾਂ 2 ਤੋਂ 3 ਘੰਟੇ ਬੈਠ ਕੇ ਉੱਠ ਜਾਂਦੀਆਂ ਸੀਗੀਆਂ, ਕਿਉਂਕਿ ਗਰਮੈਸ਼ ਜ਼ਿਆਦਾ ਹੋਣ ਦੇ ਕਾਰਨ ਇਹਨਾਂ ਨੂੰ ਆਰਾਮ ਨਹੀਂ ਪੂਰਾ ਮਿਲਦਾ ਸੀ। ਹੁਣ ਇਹ 8 ਤੋਂ 10 ਘੰਟੇ ਲਗਾਤਾਰ ਬਹਿ ਕੇ ਆਰਾਮ ਕਰਦੀਆਂ ਤੇ ਹੌਂਕਦੀਆਂ ਵੀ ਨਹੀਂ ਬਿਲਕੁਲ ਵੀ, ਕਿਉਂਕਿ ਪਹਿਲਾਂ ਜ਼ਿਆਦਾ ਗਰਮੈਸ਼ ਹੋਣ ਦੇ ਕਾਰਨ ਇਹ ਗਾਂਆਂ ਹੌਂਕਣ ਲੱਗ ਜਾਂਦੀਆਂ ਸੀ, ਇਹਨਾਂ ਦਾ ਪਿੰਡਾ ਤਪ ਜਾਂਦਾ ਸੀ ਤੇ ਹੁਣ ਪਿੰਡਾ ਵੀ ਠੰਡਾ ਰਹਿੰਦਾ ਬਿਲਕੁਲ। ਤੇ ਫੁਹਾਰਾ ਸਿਸਟਮ ਬਹੁਤ ਹੀ ਵਧੀਆ ਹੈ, ਜੇ ਕਿਸੇ ਕਿਸਾਨ ਭਰਾ ਨੇ ਲਾਉਣਾ ਹੈ ਤਾਂ ਉਹ ਕੱਚੇ ਥਾਂ ਵਿੱਚ ਵੀ ਲਾ ਸਕਦਾ, ਕਿਉਂਕਿ ਆਪਣੇ ਪਸ਼ੂਆਂ ਦੇ ਥੱਲੇ ਕੱਚਾ ਥਾਂ ਗਾ ਤੇ ਕੱਚਾ ਥਾਂ ਹੋਣ ਦੇ ਬਾਵਜੂਦ ਵੀ ਇਹਨਾਂ ਦਾ ਕੋਈ ਚਿੱਕੜ ਨਹੀਂ ਹੈ ਵੀ, ਕਿਉਂਕਿ ਕਈ ਵਾਰ ਇਹ ਹੁੰਦਾ ਵੀ ਬਹੁਤੇ ਫੁਹਾਰੇ ਆਪਾਂ ਲਾਉਂਦੇ ਆ ਜਦੋਂ ਉਹਨਾਂ ਦਾ ਚਿੱਕੜ ਹੋ ਜਾਂਦਾ ਪਸ਼ੂਆਂ ਥੱਲੇ, ਪਰ ਇਹ ਪਾਣੀ ਵੀ ਵਧੀਆ ਵਰਤਦੇ ਆ, ਫੁਹਾਰੇ ਸਿੱਟਦੇ ਆ ਤੇ ਪਰ ਚਿੱਕੜ ਵੀ ਕਿਸੇ ਪ੍ਰਕਾਰ ਦਾ ਨਹੀਂ ਹੁੰਦਾ। ਜਿੱਦਾਂ ਮੈਂ ਲਾਏ ਹੋਏ ਆ, ਇਹ ਮੇਰੇ ਘੰਟੇ 'ਚ 20 ਲੀਟਰ ਪਾਣੀ ਚੱਕ ਜਾਂਦਾ ਔਸਤਨ, ਤੇ ਮੈਂ ਲਗਭਗ 7-8 ਘੰਟੇ ਇਹਨਾਂ ਨੂੰ ਚਲਾਉਣਾ, ਮੇਰੇ 150 ਤੋਂ ਲੀਟਰ ਲਗਭਗ ਪਾਣੀ ਰੋਜ਼ ਲੱਗ ਜਾਂਦਾ, ਪਰ ਕਿਸੇ ਵੀ ਪ੍ਰਕਾਰ ਦਾ ਚਿੱਕੜ ਨਹੀਂ ਹੈਗਾ। ਤੁਸੀਂ ਦੇਖ ਵੀ ਸਕਦੇ ਹੋ ਵੀ ਇੱਥੇ ਕਿਸੇ ਪ੍ਰਕਾਰ ਦਾ ਕੋਈ ਚਿੱਕੜ ਨਹੀਂ ਪਸ਼ੂਆਂ ਥੱਲੇ ਤੇ ਪਸ਼ੂ ਵੀ ਆਰਾਮ ਨਾਲ ਬੈਠੇ ਰਹਿੰਦੇ ਆ, ਕਿਉਂਕਿ ਗਾਈਆਂ ਛੇਤੀ ਕਰੇ ਚਿੱਕੜ ਦੇ ਵਿੱਚ ਬੈਠ ਕੇ ਰਾਜੀ ਨਹੀਂ ਹੁੰਦੀਆਂ ਤੇ ਇਹਨਾਂ ਨੂੰ ਜ਼ਿਆਦਾ ਸੁੱਕਾ ਥਾਂ ਹੀ ਭਾਲਦੀਆਂ। ਤੇ ਜੇ ਤੁਸੀਂ ਕਿਸਾਨ ਭਰਾਵੋ ਇਹ ਲਾਉਣੇ ਆ, ਜਿੱਦਾਂ ਮੈਂ ਇਹ ਲਾਏ ਆ ਆਪਣੇ ਘਰੇ, ਇਹ 7 ਨਿਊਜ਼ਲ ਲਾਂਗਾ, 7 ਨਿਊਜ਼ਲਾਂ ਦੇ ਵਿੱਚ 8 ਫੁਹਾਰੇ ਲੱਗੇ ਹੋਏ ਆ। ਜੇ ਆਪਾਂ 8 ਫੁਹਾਰੇ ਲਾਉਣੇ ਆ ਤਾਂ 5-6 ਪਸ਼ੂ ਇਹਦੇ ਵਿੱਚ ਆਰਾਮ ਨਾਲ ਬੈਠ ਸਕਦੇ ਆ। ਤੇ ਜੇ ਆਪਾਂ ਇਹਦੇ ਖਰਚੇ ਦੀ ਗੱਲ ਕਰੀਏ ਕਿਸਾਨ ਭਰਾਵੋ ਤਾਂ 3000 ਤੋਂ ਲੈ ਕੇ 3500 ਰੁਪਏ ਦਾ ਖਰਚ ਇਹ ਫੁਹਾਰਿਆਂ ਦੇ ਉੱਤੇ ਆਉਂਦਾ ਹੈ। ਤੇ ਤੁਸੀਂ ਵੀ ਆਪਣੇ ਇਹ ਫੁਹਾਰੇ ਜ਼ਰੂਰ ਲਾਓ ਤਾਂ ਕਿ ਤੁਹਾਡੇ ਪਸ਼ੂ ਜ਼ਿਆਦਾ ਤੋਂ ਜ਼ਿਆਦਾ ਆਰਾਮ ਲੈ ਸਕਣ, ਪਸ਼ੂਆਂ ਦਾ ਗਰਮੀ ਤੋਂ ਬਚਾਅ ਹੋ ਸਕੇ, ਕਿਉਂਕਿ ਜ਼ਿਆਦਾ ਗਰਮੀ ਦੇ ਪੈਣ ਦੇ ਕਾਰਨ, ਤਾਪਮਾਨ ਜ਼ਿਆਦਾ ਹੋਣ ਦੇ ਕਾਰਨ ਪਸ਼ੂਆਂ ਨੂੰ ਬੁਖਾਰ ਬਹੁਤ ਹੀ ਜਲਦ ਹੋ ਜਾਂਦਾ। ਮੇਰੀਆਂ ਵੀ 2 ਗਾਈਆਂ ਪਿਛਲੇ ਟਾਈਮ ਵਿੱਚ ਬਿਮਾਰ ਹੋ ਗਈਆਂ ਸੀਗੀਆਂ, ਇੱਕ ਬੈੜਕ ਬਿਮਾਰ ਹੋ ਗਈ ਸੀ, ਇੱਕ ਗਾਂ ਬਿਮਾਰ ਹੋ ਗਈ ਸੀ। ਉਸ ਤੋਂ ਬਾਅਦ ਮੈਂ ਇਹ ਫੁਹਾਰੇ ਲਾਏ ਤੇ ਫੁਹਾਰਿਆਂ ਦੇ ਨਾਲ ਬਹੁਤ ਫਰਕ ਪਿਆ, ਗਰਮੀ ਤੋਂ ਬਹੁਤ ਰਾਹਤ ਮਿਲੀ ਹੈ। ਸੋ ਤੇ ਜਦੋਂ ਵੀ ਕਿਸਾਨ ਭਰਾਵੋ ਮੈਂ ਇਹਨਾਂ ਪਸ਼ੂਆਂ ਦੇ ਵਿੱਚ ਆ ਜਾਂਦਾ ਤਾਂ ਮੇਰਾ ਖੁਦ ਦਾ ਵੀ ਜਾਣ ਨੂੰ ਜੀ ਨਹੀਂ ਕਰਦਾ, ਕਿਉਂਕਿ ਏਸੀ ਨਾਲੋਂ ਵੀ ਜ਼ਿਆਦਾ ਠੰਡਕ ਫੀਲ ਹੁੰਦੀ ਹੈ ਤੇ ਬਹੁਤ ਹੀ ਰਾਹਤ ਮਿਲਦੀ ਹੈ ਗਰਮੀ ਤੋਂ। ਜਦੋਂ ਬਾਹਰੋਂ ਆਉਂਦੇ ਆ, ਕਈ ਵਾਰੀ ਆਪਣੇ ਅੱਖਾਂ ਤਪ ਰਹੀਆਂ ਹੁੰਦੀਆਂ, ਸਿਰ ਦਰਦ ਕਰ ਰਿਹਾ ਹੁੰਦਾ, ਤੇ ਜਦੋਂ ਮੈਂ ਇਹਨਾਂ ਪਸ਼ੂਆਂ 'ਚ ਆ ਜਾਂਦਾ, ਮੇਰੇ ਇੱਥੇ ਫੁਹਾਰਾ ਸਿਸਟਮ ਲੱਗੇ ਹੋਣ ਦੇ ਕਾਰਨ ਮੈਨੂੰ ਬਹੁਤ ਰਾਹਤ ਮਿਲਦੀ ਹੈ ਗਰਮੀ ਤੋਂ ਤੇ ਪਸ਼ੂ ਵੀ ਪੂਰਾ ਆਰਾਮ ਕਰਦੇ ਆ। ਕਿਸਾਨ ਭਰਾਵੋ, ਆਪਾਂ ਇਹਨੇ ਲਾਉਣ ਦੀ ਗੱਲ ਕਰੀਏ ਤਾਂ ਇਹਨਾਂ ਫੁਹਾਰਿਆਂ ਉੱਤੇ ਆਰਓ ਵਾਲੀ ਮੋਟਰ ਦੇ ਨਾਲ ਇਹ ਫੁਹਾਰੇ ਚੱਲਦੇ ਆ ਤੇ ਇੱਕ ਆਰਓ ਵਾਲੀ ਮੋਟਰ ਆਪਣੇ ਲਗਭਗ 20 ਫੁਹਾਰੇ ਚਲਾ ਸਕਦੀ ਹੈ। ਜਿੱਦਾਂ ਕਿ ਤੁਸੀਂ ਦੇਖ ਸਕਦੇ ਹੋ ਵੀਡੀਓ ਦੇ ਵਿੱਚ, ਆਪਣੇ ਵੀ 14 ਫੁਹਾਰੇ ਲੱਗੇ ਹੋਏ ਆ। ਇੱਕ ਨਿਓਜ਼ਲ ਦੇ ਵਿੱਚ ਦੋ ਫੁਹਾਰੇ ਲੱਗ ਜਾਂਦੇ ਆ ਇਸ ਤਰ੍ਹਾਂ ਦੇ ਨਾਲ, ਠੀਕ ਹੈ। ਤੁਸੀਂ ਟੀ ਲਾ ਕੇ ਦੋ ਫੁਹਾਰੇ ਇੱਕ ਨਿਓਜ਼ਲ ਵਿੱਚ ਲਾ ਸਕਦੇ ਹੋ ਤੇ ਆਪਾਂ ਵੀ 14 ਫੁਹਾਰੇ ਲਾਏ ਆ। 14 ਫੁਹਾਰਿਆਂ ਦੇ ਨਾਲ ਪੰਜ ਪਸ਼ੂਆਂ ਨੂੰ ਫੁੱਲ ਆਰਾਮਦਾਇਕ ਮਾਹੌਲ ਮਿਲਦਾ ਹੈ ਤੇ ਫੁੱਲ ਆਰਾਮ ਕਰ ਸਕਦੇ ਆ ਪਸ਼ੂ। ਜੇ ਤੁਸੀਂ ਇਹ ਫੁਹਾਰਿਆਂ ਦੀ ਵਰਤੋਂ ਕਰਦੇ ਹੋ ਤਾਂ ਇਹਦੇ ਨਾਲ ਤੁਹਾਡੇ ਦੁੱਧ ਵਿੱਚ ਵੀ ਵਾਧਾ ਹੋਵੇਗਾ। ਇੱਕ ਆਹ ਫਿਲਟਰ ਜ਼ਰੂਰ ਲਾਓ, ਕਿਉਂਕਿ ਜੇ ਥਾਂ ਪਾਣੀ ਦੇ ਵਿੱਚ ਸੋਰਾ ਹੁੰਦਾ, ਜੇ ਤੁਹਾਡੇ ਪਾਣੀ ਵਿੱਚ ਸੋਰਾ ਹੈ ਤੇ ਫਿਲਟਰ ਤੁਸੀਂ ਨਾ ਲਾਇਆ, ਸਿੱਧਾ ਹੀ ਤੁਸੀਂ ਆਰਓ ਵਾਲੀ ਮੋਟਰ ਲਾ ਕੇ ਫੁਹਾਰਾ ਸਿਸਟਮ ਚੱਲਦਾ ਕਰ ਦਿੱਤਾ, ਤਾਂ ਤੁਹਾਡੇ ਫੁਹਾਰਿਆਂ ਦੇ ਵਿੱਚ ਸੋਰਾ ਲੱਗ ਕੇ ਉਹਨਾਂ ਦੀ ਬੰਦ ਹੋਣ ਦੀ ਸ਼ਿਕਾਇਤ ਆਉਣ ਲੱਗ ਜਾਵੇਗੀ। ਤੇ ਕਈ ਵਾਰੀ ਆਪਣੇ ਪਾਣੀ ਵੀ ਨਹੀਂ ਸਾਫ਼ ਹੁੰਦਾ ਤੇ ਪਾਣੀ ਦੇ ਵਿੱਚ ਮਾੜਾ ਮੋਟਾ ਕੋਈ ਜੰਗਾਲ ਆ ਜਾਂਦੀ ਹੈ, ਤਾਂ ਉਹ ਇਹ ਫਿਲਟਰ ਲੱਗੇ ਹੋਣ ਦੇ ਕਾਰਨ ਆਪਣੇ ਸਾਫ਼ ਪਾਣੀ ਹੀ ਮੋਟਰ ਨੂੰ ਜਾਵੇਗਾ ਤੇ ਸਾਫ਼ ਪਾਣੀ ਫੁਹਾਰਿਆਂ ਦੇ ਵਿੱਚ ਆਸਾਨੀ ਦੇ ਨਾਲ ਗੁਜ਼ਰ ਜਾਵੇਗਾ। ਤੇ ਇੱਕ ਤੁਸੀਂ ਇਹਨੂੰ ਪਾਣੀ ਉੱਪਰ ਵੱਲ ਦੇਣਾ, ਜੇ ਤੁਹਾਡੇ ਕੋਠੇ ਉੱਤੇ, ਛੱਤ ਉੱਤੇ ਟੈਂਕੀ ਰੱਖੀ ਹੋਈ ਹੈ ਤਾਂ ਟੈਂਕੀ ਵਿੱਚੋਂ ਇਹਨੂੰ ਕਨੈਕਸ਼ਨ ਦਿਓ, ਕਿਉਂਕਿ ਮੋਟਰ ਹੈ ਜੋ ਉਹ ਪਾਣੀ ਵਾਲੀ ਟੈਂਕੀ ਤੋਂ ਨੀਵੀਂ ਹੋਣੀ ਜ਼ਰੂਰੀ ਹੈ, ਤਾਂ ਕਿ ਆਸਾਨੀ ਦੇ ਨਾਲ ਪਾਣੀ ਮੋਟਰ ਤੀਕਰ ਪਹੁੰਚਦਾ ਰਹੇ, ਪਾਣੀ ਫਿਲਟਰ ਵਿੱਚ ਜਾ ਕੇ ਮੋਟਰ ਤੀਕਰ ਪਹੁੰਚ ਕੇ ਫੁਹਾਰਿਆਂ ਤੀਕਰ ਗੁਜ਼ਰਦਾ ਰਹੇ। ਜੇ ਤੁਹਾਡਾ ਪਾਣੀ ਮੋਟਰ ਨਾਲੋਂ ਨੀਵਾਂ ਹੈ ਤਾਂ ਤੁਸੀਂ ਕੂਲਰ ਵਾਲੀ ਮੋਟਰ ਵਰਤ ਕੇ ਕੂਲਰ ਵਾਲੀ ਮੋਟਰ ਪਾਣੀ ਵਿੱਚ ਰੱਖ ਦਿਓ। ਜੇ ਪਾਣੀ ਉੱਚੇ ਥਾਂ ਤੇ ਵੀ ਹੈ ਤਾਂ ਕੂਲਰ ਵਾਲੀ ਮੋਟਰ ਧੱਕ ਕੇ ਪਾਣੀ ਆਰਓ ਵਾਲੀ ਮੋਟਰ ਤੀਕਰ ਪਹੁੰਚਾ ਦੇਵੇਗੀ ਤੇ ਆਰਓ ਵਾਲੀ ਮੋਟਰ ਨਾਲ ਫੁਹਾਰਾ ਸਿਸਟਮ ਚਲਾ ਸਕਦੇ ਹੋ। ਤੇ ਜੇ ਕਿਸੇ ਕਿਸਾਨ ਭਰਾ ਦਾ ਕੋਈ ਵੀ ਸਵਾਲ ਹੋਇਆ ਤਾਂ ਕਮੈਂਟ ਵਿੱਚ ਆਪਾਂ ਤੋਂ ਪੁੱਛ ਸਕਦਾ ਹੈ ਤੇ ਆਪਾਂ ਰਿਪਲਾਈ ਦੇਣ ਦੀ ਜ਼ਰੂਰ ਕੋਸ਼ਿਸ਼ ਕਰਾਂਗੇ। ਸੋ ਬਣੇ ਰਹੋ ਆਪਣੇ ਫੇਸਬੁੱਕ ਪੇਜ ਤੇ ਤੇ YouTube channel ਤੇ। ਐਦਾਂ ਹੀ ਤੁਹਾਡੇ ਨਾਲ ਜਾਣਕਾਰੀ ਵਾਲੀ ਵੀਡੀਓ ਆਪਾਂ ਸਮੇਂ ਸਿਰ ਸਾਂਝੀਆਂ ਕਰਦੇ ਰਵਾਂਗੇ। ਸਾਰੇ ਵੀਰਾਂ ਦਾ ਧੰਨਵਾਦ ਜੀ।